ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀ, ਜਿੰਨੇ ਵੀ ਵੀਰ ਇਸ ਸਮੇਂ ਸਾਨੂੰ ਦੇਖ ਰਹੇ ਆ, ਦਾਤਾ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾਂ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ। ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਸੱਚਾ ਪਾਤਸ਼ਾਹ ਜ਼ਰੂਰ ਪੂਰੀਆਂ ਕਰੀ। ਅੱਜ ਸਵੇਰ ਦਾ ਹੀ ਪ੍ਰੋਗਰਾਮ ਜਿਹੜਾ ਚੱਲ ਰਿਹਾ ਹੈ, ਉਹ ਜਿਹੜੀ ਸਾਡੀ ਪੋਲਟਰੀ ਫਾਰਮ ਵਾਲੀ ਪਹੀ ਹੈਗੀ ਆ, ਉਹਦੇ ਬਰਸਾਤ ਕਰਕੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਏ ਵੇ ਸੀਗੇ। ਉੱਧਰ ਨੂੰ ਆਉਣਾ ਜਾਣਾ ਮਤਲਬ ਕਿ ਦੁਰਭਰ ਹੋਇਆ ਵਾ ਸੀਗਾ ਲੋਕਾਂ ਦਾ। ਉਹ 'ਚ ਕਸੂਰ ਤਾਂ ਚਲੋ ਕਿਸੇ ਦਾ ਕਿਆ ਦੱਸਣਾ, ਪਰ ਉਹ ਰਸਤਾ ਚਾਲੂ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਸੀਗਾ, ਕਿਉਂਕਿ ਡੰਗਰ ਵੱਛੇ ਵਾਸਤੇ ਜਿੰਨਾ ਵੀ ਪਿੰਡ ਦੇ ਵਿੱਚ ਜ਼ਿਮੀਂਦਾਰ ਭਰਾਵਾਂ ਦੇ ਕੱਖ ਆਉਂਦੇ ਆ, ਜ਼ਿਆਦਾਤਰ ਪਝੱਤਰ ਪਰਸੈਂਟ ਇਹ ਸਾਈਡ ਤੋਂ ਹੀ ਆਉਂਦੇ। ਤਾਂ ਫਿਰ ਤੁਹਾਨੂੰ ਪਤਾ ਵੀ ਉਹ ਬਲਦ ਜਿਹੜੇ ਵਿਚਾਰੇ ਬਹੁਤ ਔਖੇ ਆਉਂਦੇ ਤੇ ਅਤੇ ਸਾਡਾ ਵੀ ਚਲੋ ਬੰਦੇ ਨੇ ਵੀ ਲੰਘਣਾ ਲੰਘਾਉਣਾ ਉਹ ਵੀ ਥੋੜ੍ਹਾ ਜਿਹਾ ਕੁ ਪ੍ਰੋਬਲਮ ਕਰਦਾ ਤਾ। ਜੇ ਮੋਟਰਸਾਈਕਲ 'ਤੇ ਜਾਂਦਾ ਤਾਂ ਉਹ ਤਿਲਕੀ ਜਾਂਦਾ ਤਾ, ਕੋਈ ਸਾਈਕਲਾਂ ਪਰ ਜਾਂਦੇ, ਜੇ ਕਿਸੇ ਨੇ ਪੈਦਲ ਜਾਣਾ ਤਾਂ ਵੀ ਟੋਏ ਟੂਏ ਜਿਹੇ ਪਏ ਵੇ ਸੀਗੇ, ਪਾਣੀ ਖੜ੍ਹ ਜਾਂਦਾ ਤਾ, ਛੱਪੀਆਂ ਜਿਹੀ ਬਣ ਬਣ ਕੇ ਹੋਰ ਟੋਏ ਵੱਧ ਗਏ ਸੀਗੇ। ਅਤੇ ਅੱਜ ਫਿਰ ਪ੍ਰਸ਼ਾਸਨ ਨਾਲ ਸਵੇਰੇ ਗੱਲ ਕਰਕੇ ਉਹਨਾਂ ਤੋਂ ਇਜਾਜ਼ਤ ਲੈ ਕੇ ਫਿਰ ਅੱਜ ਟਰੈਕਟਰ ਲਾਏ ਸੀ ਪਿੰਡ ਵਾਲਿਆਂ ਨੇ ਆਪਣੇ ਇਕੱਠੇ ਕਰਕੇ, ਅਤੇ ਉਹ ਮੇਰੇ ਖਿਆਲ 'ਚ ਚਾਲੀ ਚੂਲੀ ਜਾਂ ਤੀਹ ਚਾਲੀ ਦੇ ਕਰੀਬ ਮੇਰੇ ਖਿਆਲ 'ਚ ਲੱਗਦਾ। ਹਾਲੇ ਮੈਨੂੰ ਪੱਕਾ ਐਗਜ਼ੈਕਟ ਪਤਾ ਨਹੀਂ, ਮੈਨੂੰ ਫਿਰ ਡੰਗਰ ਵੱਛਾ ਚੋਣ ਵਾਸਤੇ ਘਰ ਆਉਣਾ ਪੈ ਗਿਆ। ਬਾਕੀ ਹਾਲ ਉੱਧਰ ਨੂੰ ਟਰੈਕਟਰ ਵਗੈਰਾ ਚੱਲ ਰਹੇ ਆ। ਪਰ ਆ ਮੇਰੇ ਪੱਕੀ ਉਹ ਗਲ ਪਾਤੀ ਇਹਨਾਂ ਨੇ, ਜਾਣ ਜਾਣ ਕੇ ਗੈਂ ਦੇ ਚੁੰਡੀਆਂ ਚੰਡੀਆਂ ਵੱਢ ਕੇ ਲੱਤਾਂ ਲੁੱਤਾਂ ਜਿਹੀਆਂ ਮਰਵਾਉਣ ਲੱਗ ਗਏ। ਠੀਕ ਹੈ, ਹੁਣ ਮੈਨੂੰ ਕਹੀ ਜਾਂਦੇ ਸਾਡੇ ਕੋਲ ਤਾਂ ਦੁੱਧ ਨਹੀਂ ਦਿੰਦੀ, ਸਾਡੇ ਕੋਲ ਦੁੱਧ ਨਹੀਂ ਦਿੰਦੀ। ਸਵੇਰੇ ਵੀ ਹੁਣ ਮੈਂ ਚੋਊਂਗਾ, ਸ਼ਾਮ ਨੂੰ ਮੈਂ ਚੋਊਂਗਾ, ਅਤੇ ਪਤਾ ਨਹੀਂ ਹੁਣ ਮੈਂ ਜਾਂ ਤਾਂ ਫਿਰ ਮੈਨੂੰ ਵੇਚਣੀ ਪੈਣੀ, ਮੈਂ ਆਪਣਾ ਵੀ ਖਹਿੜਾ ਛਡਾਉਣਾ। ਮੈਂ ਹੁਣ ਮੈਂ ਤਾਂ ਕੁਛ ਨਾ ਕੁਛ ਕਰੂੰਗਾ ਹੀ, ਮੈਂ ਨਹੀਂ ਖਹਿੜਾ ਖਹਿੜਾ ਛਡਾਉਣਾ ਆਪਣਾ। ਅਤੇ ਇਹ ਇਹਨਾਂ ਨੇ ਆਪਣੇ ਵਾਸਤੇ ਤਾਂ ਕਹਿ ਸਾਡੇ ਕੋਲ ਨਹੀਂ ਸਾਡੀ ਸਾਡੇ ਕੋਲ ਨਹੀਂ ਦੁੱਧ ਦਿੰਦੀ ਜੀ ਵਾਸਤੇ, ਵਾਹ ਕੁਛ ਨਹੀਂ। ਹੁਣ ਮੈਂ ਇਹ ਸੇਲ ਪਰ ਲਾ ਦੇਣੀ ਹੈ ਜੀ। ਇਹਨੂੰ ਲੱਗਿਆ ਵਾ ਅੱਠਵਾਂ ਮਹੀਨਾ, ਉਹਨੂੰ ਵੀ ਅੱਠਵਾਂ ਮਹੀਨਾ ਨੇੜੇ ਤੇੜੇ ਹੀ ਉਹਨਾਂ ਨੂੰ, ਅਤੇ ਸੇਲ ਪਰ ਲਾ ਕੇ ਇਹ ਤੰਗ ਲੱਗ ਗਈ ਕਰਨੀ, ਇਹਨੂੰ ਵੀ ਸੇਲ ਪਰ ਲਾ ਦੇਣਾ। ਇਹਨਾਂ ਨੂੰ ਵੇਚ ਕੇ ਫਿਰ ਇੱਕ ਦੋ ਕੁ ਵਧੀਆ ਜਿਹੀ ਲਿਆ ਕੇ ਰੱਖ ਲੈਣੀਆਂ, ਦੋ ਕੁ ਜਿਹੜੀਆਂ ਦਸ ਦਸ ਬਾਰਾਂ ਬਾਰਾਂ ਲੀਟਰ ਵਾਲੀਆਂ ਮੈਸਾਂ, ਫਿਰ ਉਹ ਕੰਮ ਕਰੂੰਗੀਆਂ। ਮਸਲਾ ਹੱਲ ਕਰਦਾ ਉਹ। ਮੈਂ ਪਹਿਲਾਂ ਇਹਨਾਂ ਨੂੰ ਕਹਿਣਾ ਵੀ ਤੁਸੀਂ ਚੋਣੀ, ਮੈਂ ਤਾਂ ਹੱਥੇ ਨਹੀਂ ਲਾਉਣਾ, ਇਹ ਵੀ ਗੱਲ ਹੈਗੀ ਹੈ। ਅਤੇ ਹੁਣ ਬਾਹਰ ਵੀ ਸਾਡਾ ਬਣਨੇ ਵਾਲਾ ਹੁਣ ਉੱਪਰ ਦੇ ਬਸ ਚੁੱਪ ਕਰਕੇ, ਹੁਣ ਕੋਈ ਫਿਕਰ ਨਹੀਂ, ਕੋਈ ਫਾਕਾ ਨਹੀਂ। ਮੈਂ ਹੁਣ ਤੇ ਭਰਾਵਾਂ ਦੇ ਨਾਲ ਲੱਗਿਆ ਵਾ, ਹੁਣ ਉੱਥੇ ਰਲ ਕੇ ਸਾਰੇ ਜਣਿਆਂ ਦੇ ਨਾਲ। ਹੁਣ ਮੈਨੂੰ ਇੱਧਰ ਫੋਨ ਕਰਤਾ ਜੀ, ਗੈਂ ਨੂੰ ਦੇਖ ਲਓ ਜੀ ਆ ਕੇ ਟਾਈਮ ਹੋ ਗਿਆ ਜੀ। ਮੈਂ ਬੰਨਿਆ ਗਿਆ, ਮੈਂ ਕਿਤੇ ਜਾਣ ਜੋਗਾ ਰਹਿ ਗਿਆ ਹੁਣ ਆਲੇ ਦੁਆਲੇ, ਕਿਤੇ ਜਾਣ ਜੋਗਾ ਨਹੀਂ ਰਿਹਾ, ਬਸ ਮੈਂ ਜਿਹਨੇ ਜੋਗਾ ਹੀ ਰਹਿ ਗਿਆ, ਬਸ ਹੁਣ ਗੈਂ ਚੋਣ ਜੋਗਾ ਹੀ ਰਹਿ ਗਿਆ। ਹਾਂ, ਆਹ ਡਾਕਟਰ ਬਣੀ ਫਿਰਦਾ ਜੀ। ਡਾਕਟਰ ਸਾਹਿਬ ਟੀਕਾ ਲਾ ਦੂੰਗਾ ਜੀ ਕਿ ਕੁੱਟ ਉੱਪਰ ਨੂੰ ਆ ਜਾਵਾਂ ਜੀ? ਅੱਛਾ, ਉੱਪਰ ਹਸਪਤਾਲ ਖੋਲ੍ਹਿਆ ਹੋਇਆ ਤੁਸੀਂ ਹੈਂ? ਠੀਕ ਹੈ, ਆਉਣਾ ਜੀ ਬਾਹਰ।
ਆ ਜਾਓ।
ਆਉਣਾ ਜੀ ਉਰੇ ਨਹੀਂ ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ ਮਾਰੇ ਹਾਲ ਮੈਂ ਮੱਝਾਂ ਚੋਣੀ, ਗਾਂ ਚੋਣੀ ਆ ਡਾਕਟਰ ਸਾਹਿਬ।
ਓਕੇ ਵੇ ਆ ਜਾਓ ਬੇਟਾ।
ਹਾਂ ਫਿਰ ਅੱਜ ਫਿਰ ਆ ਜਾਓ ਬੇਟਾ।
ਆ ਜਾਓ ਨਾ।
ਹੈਂ
ਪੁੱਤ ਆ ਜਾਓ।
ਅੱਛਾ
ਹਾਂ।
ਜਾ ਜਾ ਬਸ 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 ਬਸ। ਬਾਥਰੂਮ ਵੀ ਮੇਰੇ ਹੱਥ ਪਰੇ ਕਰਤਾ ਚੰਦਰੀ ਜੀ ਨੇ।
ਮੇਰੇ ਕੋਲ ਗੇਟਾ।
ਪਹਿਲਾਂ ਇਹਦੇ ਅਸੀਂ ਬੰਨਣ ਦੇ ਛੱਡਤੀਆਂ ਤੀਆਂ ਇਹ ਲੱਤਾਂ ਜੀਆਂ, ਪਰ ਇਹ ਕਹਿੰਦੀ ਮੈਂ ਬਣਾਉਣੀ ਹੀ ਬਣਾਉਣੀ ਆ। ਹਾਂ ਕਿਆ ਹੋਇਆ ਦੱਸ, ਕਿਆ ਤਕਲੀਫ ਹੈ? ਕਰਦੀ ਹੈ ਮੇਰੇ ਵੀ ਖੁਰ ਖੁਰਕ ਜੀ ਥੋੜੀ ਥੋੜੀ।
ਕੀ ਹੋ ਗਿਆ? ਕੀ ਹੋ ਗਿਆ?
ਬਈ ਆਪਾਂ ਟੋਟਲੀ ਸਾਰੇ ਕੰਮ ਆਪਾਂ ਆਪਣੇ ਘਰ ਦੇ ਕਰ ਲਈਦੇ ਆ। ਜੇ ਮੇਰਾ ਵਿਆਹ ਨਹੀਂ ਵੀ ਹੋਇਆ ਹੁੰਦਾ ਤਾਂ ਵੀ ਗੁਜ਼ਾਰਾ ਮੇਰਾ ਵਧੀਆ ਚੱਲੀ ਜਾਂਦਾ। ਚਲੋ ਹੁਣ ਵੀ ਠੀਕ ਹੈ, ਜੋ ਕਰਦਾ ਰੱਬ ਸਹੀ ਕਰਦਾ। ਇੱਕ ਇਹਨੂੰ ਬਹੁਤ ਬਿਮਾਰੀ ਹੈ ਪੂੰਛ ਮਾਰਨੇ ਦੀ, ਮੈਂ ਤਾਂ ਪੂੰਛ ਵੀ ਵਿੱਚੇ ਬੰਨਣ ਲੱਗ ਗਿਆ ਸੀ। ਨਹੀਂ ਇੱਥੇ ਜੇ ਦੋ ਤਿੰਨ ਮਾਰ ਕੇ ਮੁਸਕ ਠਾਲ ਦੇਣੀ। ਹੁਣ ਬੰਦਾ ਕਿਹੜੇ ਟਾਈਮ ਇਸ ਟਾਈਮ ਕਿਹੜਾ ਨਹਾਉਣ ਦਾ, ਸਵੇਰੇ ਸਵੇਰੇ ਨਹਾ ਲੈਂਦਾ ਇੱਕ ਵਾਰ ਬੰਦਾ। ਪਰ ਹਾਂ ਅੱਜ ਤਾਂ ਨਹਾ ਹੋਣਾ, ਅੱਜ ਤਾਂ ਗਰਮੀ ਯਾਰ ਮਿੱਟੀ ਦਾ ਥੋੜ੍ਹਾ ਜਿਹਾ ਹੈਗਾ ਵੀ ਇਹ ਕੰਮ, ਉਹਦੇ ਕਰਕੇ ਨਾ ਹੋਣਾ ਹੁਣ। ਤੇ ਕੁਛ ਕੁ ਵੀਡੀਓ ਮੈਂ ਉੱਥੇ ਟਰੈਕਟਰ ਜੱਗੇ ਵਾਲਾ ਟਰੈਕਟਰ ਫਸ ਗਿਆ ਸੀਗਾ, ਉਹਦੀ ਬਣਾਈ ਹੋਈ ਆ, ਕਿਵੇਂ ਤਿੰਨ ਤਿੰਨ ਟਰੈਕਟਰਾਂ ਕਰ ਅੱਗੇ ਪਿੱਛੇ ਕਰਕੇ ਨਿਕਲਿਆ ਟਰੈਕਟਰ, ਬਹੁਤ ਜ਼ੋਰ ਲੱਗਿਆ ਕਿਉਂਕਿ ਰਸਤਾ ਥੋੜ੍ਹਾ ਜਿਹਾ ਕੱਚਾ ਉੱਥੇ ਜਿਹੜਾ ਬਣਾਇਆ ਸੀਗਾ ਬੰਨ ਦੇ ਉੱਪਰ ਨੂੰ, ਜਿਹਦੇ ਕਰਕੇ ਆਹ ਟੀਕਾ ਲਾਤਾ ਮੇਰੇ ਪੁੱਤ ਨੇ, ਟੀਕਾ ਲਾਤਾ, ਠੀਕ ਹੈ।
ਚੱਟਾ ਲਾਤਾ।
ਉਹ ਵੀਡੀਓ ਬਣਾਈ ਹੋਈ ਹੈ ਜੀ, ਤੇ ਉਹ ਵੀਡੀਓ ਜੋੜ ਕੇ ਅੱਜ ਦਾ ਕੋਟਾ ਤੁਹਾਡਾ ਉਹਦੇ ਗੱਲ ਪੂਰਾ ਕਰਨਾ। ਬਹੁਤ ਕਸੂਤਾ ਟਰੈਕਟਰ ਫਸਿਆ ਬਾਈ ਉੱਥੇ, ਮੈਂ ਪੂਰਾ ਜ਼ੋਰ ਲਵਾਇਆ, ਜੇਸੀਬੀ ਬਣਾਤੀ ਫਿਰ ਇੱਕ ਲੇਖੇ ਦੀ, ਜੇ ਨਾ ਲਾਉਂਦੇ ਫਿਰ ਜੇਸੀਬੀ ਲਿਆ ਕੇ ਫਿਰ ਕੱਢਣਾ ਪੈਣਾ ਟਰੈਕਟਰ। ਪਰ ਟਰੈਕਟਰਾਂ ਦਾ ਵੀ ਲਾਓ ਦੇਖਦੇ ਵੀ ਵਜਨ ਲੱਦਦੇ ਆ ਜ਼ਿਆਦਾ, ਉਹ ਕਹਿੰਦੇ ਚਲੋ ਕਿਉਂਕਿ ਕਿਰਾਏ ਵਾਲੀ ਤਾਂ ਗੱਲ ਨਹੀਂ, ਸੇਵਾ ਵਾਲੀ ਗੱਲ ਸੀਗੀ, ਜਿਹਦੇ ਕਰਕੇ ਵਜਨ ਵੁਜਨ ਪਾ ਕੇ ਲਿਆ। ਮੈਂ ਵੀ ਦੋ ਟਰਾਲੇ ਲੱਦ ਕੇ ਦੇਖਿਆ, ਮੇਰੇ ਵਾਲਾ ਵੀ ਟਰਾਲਾ ਬਾਹਰ ਖੜਾ ਲੱਦਿਆ ਹੋਇਆ, ਇਹ ਮੁੰਡਾ ਤੁਹਾਨੂੰ ਹੁਣ ਦਿਖਾ ਕੇ ਲੈ ਕੇ ਆਉਂਗਾ ਮੇਰੇ ਵਾਲਾ ਟਰਾਲਾ। ਉਹਦੇ ਬਾਅਦ ਵਿੱਚ ਜਿਹੜੇ ਜੱਗੇ ਨਾਲ ਦਾ ਟਰਾਲਾ ਫਸਿਆ ਸੀ, ਕਿਵੇਂ ਨਿਕਲਿਆ ਜ਼ੋਰ ਮਾਰ ਕੇ, ਉਹ ਸਾਰੀ ਵੀਡੀਓ ਬਣੀ ਪਈ ਹੈ। ਹੁਣ ਇਹਦੇ ਬਾਅਦ ਤੁਹਾਨੂੰ ਉਹ ਦਿਖਾਉਂਦੇ, ਫਿਰ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਉਹ ਦੇਖ ਲਿਓ ਜੀ ਹੁਣ ਤੁਸੀਂ ਬਲੌਗ, ਛੋਟਾ ਜਿਹਾ ਜਿਹੜਾ ਸੱਤ ਅੱਠ ਮਿੰਟ ਦਾ ਪੀਸ ਹੋਊਗਾ ਸ਼ਾਇਦ ਉਹ। ਤੇ ਆਪਣਾ ਇਹ ਇੱਕ ਤੁਹਾਨੂੰ ਟਰਾਲਾ ਹੁਣ ਬਾਹਰ ਦਿਖਾਊਂਗਾ ਟਰੈਕਟਰ ਦਾ ਜੁੜਿਆ ਹੋਇਆ ਵੀ ਕਿੰਨਾ ਭਰ ਕੇ ਲੈ ਕੇ ਆਉਂਦਾ ਵਾ ਟਰਾਲਾ ਆਪਣਾ, ਜਿਹੜਾ ਟਰਾਲਾ ਮੈਂ ਸੇਲ ਪਰ ਲਾਇਆ ਹੋਇਆ। ਇਹ ਨਹੀਂ ਹੈਗਾ ਵੀ ਬੰਦੇ ਸੋਚਣ ਯਾਰ ਵੀ ਟਰੈਕਟਰ 'ਚ ਟਰਾਲੇ 'ਚ ਆਪਣੀ ਜਾਨ ਹੀ ਨਹੀਂ ਹੈਗੀ ਵੀ ਤਾਂ ਵੇਚਣ ਲਾਇਆ ਵਾ, ਵੇਚਣ ਵਾਸਤੇ ਲਾਇਆ ਹੋਇਆ। ਤੇ ਉਹ ਟਰਾਲਾ ਦੇਖ ਕੇ ਆਉਂਦੀ ਬਾਹਰ ਜਾ ਕੇ ਹੁਣ।
ਲਓ ਜੀ, ਉਹ ਖੜਾ ਆਪਣਾ ਟਰਾਲਾ ਤੇ ਆਪਣਾ ਇਹ ਟਰੈਕਟਰ ਹੈ। ਤੇ ਦੇਖੋ ਐਨ ਮਤਲਬ ਨੱਕੋ ਨੱਕ ਭਰਿਆ ਹੋਇਆ ਆਪਾਂ ਟਰਾਲਾ, ਠੀਕ ਹੈ। ਤੇ ਪੂਰਾ ਲੋਡ ਪਾਇਆ ਹੋਇਆ, ਜਾਣੀ ਕਿ ਪੂਰਾ ਐਨ ਭਰਿਆ ਪਿਆ ਤੁੰਨ ਤੱਕ, ਮਿੱਟੀ ਨਾਲ ਫੁੱਲ ਟਰਾਲਾ। ਤੇ ਸੋਹਣਾ ਵੀ ਬਹੁਤ ਲੱਗ ਰਿਹਾ ਖੜਾ ਪਿਆ। ਤੇ ਆ ਆਪਣਾ ਟਰੈਕਟਰ ਫੁੱਲ ਭਰਿਆ ਪਿਆ ਹੈ।
ਕਹਿੰਦਾ ਉਹਦਾ ਨਹੀਂ ਰੋਕਦਾ ਮੈਂ।
ਜੱਗੇ ਵਾਲੇ ਪਿੱਛੇ ਤਿੰਨ ਟਰੈਕਟਰ ਪੈ ਗਏ।
ਅੜੇ ਵੇ ਮੋਰਚੇ ਮੈਂ ਹੀ ਵਰਤਿਆ ਮੈਂ ਤਾਂ। ਉਹ ਤਾਂ ਹੁਣ ਉਂਗਲੀ 'ਚ ਸਿਰ ਆ ਗਿਆ।
ਚੱਲ ਬਈ ਚੱਲ। ਨਹੀਂ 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 ਨਹੀਂ, ਪਿੱਛੇ ਨੂੰ ਪਿੱਛੇ ਨੂੰ ਪਿੱਛੇ ਨੂੰ। ਉਹ ਉਹ ਕਰਨਾ ਪੈਣਾ ਤੇਰੇ ਨਾਲ ਕਿਆ, ਹੁਣ ਤਾਂ ਪੱਟਣਾ ਪੈਣਾ ਉਹ ਮੂਹਰੇ ਤੇ, ਉਹ ਮੂਹਰੇ ਤੇ ਪੱਟਣਾ ਪੈਣਾ ਜਾਂ ਪਿੱਛੇ ਨੂੰ ਪਾ ਕੇ ਥੋੜ੍ਹਾ ਜਿਹਾ ਖਿੱਚਣਾ ਪੈਣਾ ਪਿੱਛੇ। ਪਾ ਲਓ ਇੱਕ ਜਣਾ ਪਿੱਛੇ ਨੂੰ।
ਵਿੱਚ ਫਸਾ ਲੈ ਗੱਬੇ ਉੱਪਰ ਚੱਕ ਖਾ ਚੱਲ।
ਚੱਲ ਬਈ ਬੈਕ ਨੂੰ। ਨਹੀਂ, ਉਹਦਾ ਦਬਦਾ ਹੀ ਜਾਈ ਜਾਣਾ। ਹੁਣ ਮੂਹਰੇ ਸਾਫ਼ ਕਰਨਾ ਪੈਣਾ ਟਾਇਰ ਨਾ, ਟਾਇਰ ਸਾਫ਼ ਕਰਨਾ ਪੈਣਾ ਬਾਈ, ਚਾਂਸ ਹੀ ਨਹੀਂ ਹੈਗਾ, ਅੱਤੜ ਬਹੁਤ ਬਣ ਗਈ ਨਾ।
ਓਏ ਇੱਕ ਵਾਰ ਪਿੱਛੇ ਨੂੰ ਖਿੱਚ ਲੈ ਜੰਮਦਾ ਯਾਰ, ਪਿੱਛੇ ਨੂੰ ਖਿੱਚ ਲੋਕਾਂ ਮਾਰ ਕੇ ਸਿੱਧੇ ਲੈ ਜੂਗੇ।
ਔਰ ਟਰਾਲਾ ਵੀ ਤੁੰਨ ਕੇ ਲੈ ਕੇ ਆਉਂਦਾ ਇਹ, ਜਾਂ ਫਿਰ ਹੁਣ ਜੇਸੀਬੀ ਮੰਗਾਉਣੀ ਪਊਗੀ। ਇਧਰ ਨੂੰ ਗਿੱਲਾ ਹੈ ਨਾ ਉਰੇ, ਨੀਵਾਂ ਤਾਂ ਕੁਦਰਤੀ ਹੈ ਤਾਂ ਮਨ ਮੰਨਦਾ ਭਲਾ।
ਕੁਦਰਤੀ ਹੋ ਗਿਆ ਜੀ।
ਪਿੱਛੇ ਨੂੰ ਨਹੀਂ ਯਾਰ, ਤੇ ਤੇਰੇ ਨੂੰ ਕਿਆ ਹੈ ਅੱਗੇ ਅੱਗੇ ਨੂੰ ਹੀ, ਪਰ ਤੇਰਾ ਗਾਹਾਂ ਫੇਰ ਗੜਬੜ ਹੋ ਜਾਣੀ ਹੈ।
ਤੁਰ ਪਵੇ ਨਾ ਉਖਲੀ ਬਣ ਗਈ।
ਉਹ ਤਾਂ ਗੱਲ ਹੈ, ਉਖਲੀ ਬਣ ਗਈ ਹੈ ਇਹ। ਆ ਮੂਹਰਲੀ ਸਾਈਡ ਤੇ ਕੱਢਣਾ ਪੈਣਾ ਨਾ ਇਹ। ਹੈਂ, ਕਹੀ ਨਹੀਂ ਦੀ ਹੈਗੀ ਕਿਸੇ ਕੋਲ ਉਰੇ ਯਾਰ, ਕਹੀ ਦਾ ਵੀ ਪੰਗਾ ਹੀ ਹੈ ਯਾਰ।
ਜੇਸੀਬੀ ਬੁਲਾਈਏ,
ਫੇਰ ਤਾਂ ਆਊਗੀ ਉਹੀ।
ਬੁਲਾ ਲਿਆ।
ਹੁਣ ਹੁਣ ਖੜਾ ਉੱਥੇ ਕਿ ਕਿਹਨੂੰ ਲੱਗਿਆ ਪਿਆ ਭਰਨ ਉਹ?
ਤੁਹਾਡਾ ਭਰਦਾ ਭਰਤਾ ਹੋਣਾ ਮੇਰੇ ਹਿਸਾਬ ਨਾਲ।
ਉਹ ਲੈ, ਉਹ ਕਾਹਦੇ ਲੱਗਿਆ ਪਿਆ ਭਰਨ ਮੇਰੇ ਵਾਲੇ ਨੂੰ?
ਆਹ ਕਿੱਥੇ ਫਿਰਦੇ ਆ? ਸਾਲਾ ਕਿੱਥੇ ਦੱਬ ਗਿਆ? ਆਟੋਮੈਟਿਕ ਦਬ ਗਿਆ।
ਹੁਣ ਪਿੱਛੇ ਨੂੰ ਲੱਗਿਆ ਖਿੱਚਣ,
ਸਾਨੂੰ ਮਾਰਦੇ ਪੱਤਰਾ ਕਰਦੇ ਬਾਗਾ ਮਾਰਦੇ ਚਾਰ ਕੁ ਬੱਚੇ
ਦੇਖਦੇ ਆਂ। ਆ ਮੂਰਲੇ ਪਾਸੇ ਵਾਲਾ ਤੂੰ ਉਹ ਵੀ ਕਰਦੇ ਪੱਧਰਾ ਜਾ, ਥੋੜਾ ਲੰਬਾ ਪੈ ਜਾਂਦਾ ਥੋੜਾ, ਇਹ ਰੱਸੀ ਲੰਬੀ ਪਾਉਂਦੇ ਤੁਸੀਂ।
ਉਹ ਬਰੀਕ
ਇੱਧਰ ਨੂੰ ਰੱਖਿਓ ਖਿੱਚਣਾ ਉਰਲੇ ਪਾਸੇ ਨੂੰ।
ਇਹ ਨਹੀਂ ਪੈਣੀ ਤੇਰੇ ਪਾਦੇ ਤੇ ਖੁੱਲੀ ਬਰੀਕ ਚਾਹੀਦੀ ਆ।
ਓਹੋ, ਇਹ ਵੀ ਪੰਗਾ ਏ। ਦੇਖਤਾ ਇਹਦੇ ਕੋਲ ਹੋਣੀ ਜੱਗੇ ਕੋਲ। ਲੱਗੇ ਲੱਗੇ ਕੱਢਣ,
ਹਾਂ ਸੁਹਾਗਾ ਥੱਲੇ ਰੱਖ ਜਗੇ ਬੜੇ
ਧਿਆਨ ਕਰ ਵੀ, ਧਿਆਨ ਕਰ ਓਏ। ਪੈ ਗਈ ਪੈ ਗਈ ਪੈ ਗਈ। ਆਉਣ ਦੇ ਪਿੱਛੇ, ਪਿੱਛੇ ਆਉਣ ਦੇ, ਥੋੜਾ ਪਿੱਛੇ ਆਉਣ ਦੇ। ਚਲ ਠੀਕ ਆ ਫਿਰ, ਜੇ ਠੀਕ ਆ ਤਾਂ
ਜੱਟ ਲਾ ਦਵਾ ਦੇਖ ਲਓ। ਲਾ ਲਾ। ਹੈਲੋ, ਆ ਚੱਕੀ ਬਿੰਦਰ, ਇਹਨੂੰ ਪਿੰਨ ਕੱਢੀ ਵੀ ਆ ਮਗਰ। ਆ ਪਿੰਨ ਕੱਢੀ ਸੁਹਾਗੇ ਦੀ ਮਾਰ ਸੁਹਾਗਾ ਮਾਰ ਦੇ ਛੋਟੇ ਦਾ ਬਾਅਦ ਚ ਮਾਰ ਦਿਓ, ਪਿੰਨ ਕੱਢ ਕੇ ਦੋ ਮਿੰਟ ਪਾਈ ਆ।
ਚੱਲ ਬਾਈ ਚੱਲ। ਗਿਆ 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 ਗਿਆ। ਜਾਣ ਦਾ ਜਾਣ ਦਾ ਜਾਣ ਦਾ ਜਾਣ ਦਾ ਜਾਣ ਦਾ ਜਾਣ ਦਾ। ਬਸ ਰੁਕ ਜਾ ਰੁਕ ਜਾ ਰੁਕ ਜਾ ਰੁਕ ਜਾ। ਬਸ ਠੀਕ ਆ ਠੀਕ ਆ, ਓਕੇ। ਰੋਡ ਪਰ ਆ ਗਈ ਦੀ, ਇੱਥੇ ਦਾ ਤੁਰ ਪੈਣਾ ਇਹਨੇ ਸਹੀ ਆ ਨਾ। ਹੁਣ ਉਹਦੇ ਕਹਾ ਫੇਰ ਨੀਵਾਂ ਹੋ ਗਿਆ ਟਾਇਰ। ਲਿਆਓ ਅੱਗੇ। Very good.
ਉਹ ਪੈਨ ਦੇ ਦੋ ਜੱਗੇ ਨੂੰ ਪਹਿਲਾਂ ਕੱਢ ਕੇ, ਪਹਿਲਾਂ ਪੈਨ ਦੇ ਉਹਨੂੰ ਕੱਢ ਕੇ ਸੁਹਾਗਾ ਪਰੇ ਕਰ ਦੇ।
ਉਹ ਵੀ ਹੈ, ਲਿਆ ਵੀ ਲਿਆ ਪੈਨ ਲਿਆ ਤੇਰੋਂ ਕਿਆ ਓਏ। ਮੁਰੇ ਤਾਂ ਹੀ ਪੱਧਰਾ ਹੋਣਾ।
ਭਾਈ ਉਰੇ ਜਿਹਨੂੰ ਕਢਵਾਇਓ ਬਹਿ ਕੇ, ਉਹ ਬਹਿ ਕੇ ਉਰੇ ਜਿਹਨੂੰ
ਹਾਂ ਰੱਖ ਲਾਂਗੇ ਅਗਲੇ ਗੇੜ ਇੱਧਰ ਨੂੰ। ਹਾਂ ਦੱਬ ਗਿਆ ਨਾ ਉੱਥੇ, ਹੁਣ ਪੰਗਾ ਏ, ਪੰਗਾ ਪਊਗਾ ਗਾਹਾਂ ਨਹੀਂ। ਬਹੁਤ ਸਮਾਨ ਪਿਆ ਜੀ, ਪਰ ਜੇਸੀਬੀ ਨੇ ਜ਼ੋਰ ਤਾਂ ਟਰੈਕਟਰਾਂ ਨਹੀਂ ਬਣਾਤਾ ਤਾਂ।
ਬਿੰਦਰ ਮਾਰ ਦੇ ਓਏ।
ਲੱਗਿਆ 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 ਕਰਨ ਲੱਗਿਆ। ਮਹਾ ਜੇਸੀਬੀ ਜਿੰਨਾ ਜ਼ੋਰ ਦਾ ਟਰੈਕਟਰਾਂ ਨਹੀਂ ਬਣਾ ਲਿਆ ਤਾਂ ਹੁਣ।
ਉਖਲੀ ਤੇ ਸਿਰ ਆ ਗਿਆ ਨਾ, ਜੇ ਨਾ ਅੱਗੇ ਪਿੱਛੇ ਹੁੰਦਾ ਨਾ ਚੱਲ ਜੀ ਮਿਲ ਜਾਵੇ ਫੇਰ ਨਹੀਂ ਛੱਡ। ਇੱਕ ਲੱਖ ਤੇ ਕੰਮ ਹੋ ਗਿਆ।
ਹਾਂ ਇਹ ਗੱਲ ਹੈਗੀ ਆ, ਇਹ ਵੀ ਗੱਲ ਹੈਗੀ ਆ, ਹੌਲੀ ਉੱਟਲੀ ਆ।
ਚੱਲ ਕੋਈ ਹੌਲੀ ਟਲੀ ਹੋਣੀ ਆ, ਚੱਲਦਾ ਰਹਿੰਦਾ, ਬਹਾਨੇ ਨਾਲ ਜ਼ੋਰ ਫਰਕ ਹੋ ਜਾਂਦਾ।
ਉਹ ਉੱਥੇ ਦੇ ਲਾ ਲਿਆਉਂਦਾ ਤਾਂ ਇਹ ਵੀ
ਉਹਨੇ ਡਰਾਈਵਰ ਸਾਰੇ ਆਪਣੇ ਆਪਣੇ ਅਲੱਗ ਅਲੱਗ ਆਏ, ਕੋਈ ਟਿਕ ਕੋਈ ਮਲੇਸ਼ੀਆ ਦਾ, ਕੋਈ ਹੋਰ ਆ, ਕੋਈ ਹੋਰ ਅਲੱਗ ਅਲੱਗ ਆ ਬਾਈ, ਇੱਕ ਦੂਜੇ ਤਾਂ ਮਿਲਦੇ ਨਹੀਂ।
ਲੱਗ ਲੱਗ ਦੁਬਈ ਵਾਲਾ, ਮਲੇਸ਼ੀਆ ਵਾਲਾ ਹੈ ਡਰਾਈਵਰ ਹੈ। ਬਣਾਤਾ ਬਣਾਤਾ ਰਸਤਾ, ਬਣਾਤਾ ਬਣਾਤਾ ਬਣਾਤਾ।
ਫੌਜੀ ਵਾਰ ਵਾਲਾ ਕੋਈ ਕੋਈ ਅਲੱਗ ਅਲੱਗ। ਚੱਲ।
ਲਿਆ ਬਹਿ ਕੇ ਲਾ ਲਿਆ ਬਹਿ ਕੇ ਖੜ ਜਾ। ਹਾਂ, ਆਉਣ ਦੇ ਰਸਤੇ ਦੇ ਬਗੈਰ ਅਸੀਂ ਤਾਂ ਜ਼ੀਰੋ ਹੈ। Very good.
ਭਾਈ, ਇਹਦੇ ਨਾਲ ਟੋਆ ਭਰਾ ਦੀ ਬਾਅਦ ਚ ਉੱਪਰ ਬੈਠ ਕੇ ਇੱਕ ਉਹ ਖਿੱਚ ਲਿਓ ਭੈੜੀ ਜੀ, ਫਿਰ ਵੀ ਟਾਇਰ ਗਿਰ ਜੇਗਾ।
ਹੂੰ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ।
ਜਿਹੜਾ ਹਾਈ ਉਹ ਫੇਰ ਆ ਗਿਆ। ਹਾਂ, ਉਹ ਆਇਆ ਪੰਗਲ ਬਾਈ ਕੋ।
ਉਹ ਆਏ ਆ ਕਿਰਨ ਪੁਆਇੰਟ ਹੋ ਜਾਣਾ। ਲਓ ਜੀ, ਫੇਰ ਜੋੜ ਲੈ ਮੂਹਰੇ ਨੂੰ ਮਾੜਾ ਜਿਹਾ ਕਿ ਪਾੜ ਲਿਓ ਲਈ ਹੈ ਨਾ। ਉਹ ਰੁਕ, ਅੱਗੇ ਵੀ ਦੇਖ ਲੈ ਬੰਦੇ ਪਰ ਚੜਾਉਣਾ ਦਾ। ਹੈਂ, ਆਰਾਮ ਗੱਲ ਆਰਾਮ ਗੱਲ। ਤੇ ਲੀ ਪਾੜ ਲਿਓ, ਉਰਲੀ ਸਾਈਡ ਨੂੰ ਰੱਖਿਓ। ਹੁਣ ਜਾਣ ਦੇ, ਗਿਆ ਵਾ ਹੁਣ ਤਾਂ ਗਿਆ, ਹੁਣ ਨਹੀਂ ਕੋਈ ਪ੍ਰਵਾਹ। ਜਾਣਦਾ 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 ਜਾਣਦਾ, ਕਿਆ ਕਰਦੇ ਆ ਇਹ?
ਕਿਆ ਕਰ ਨਾਲ ਵੱਜਦਾ ਏ।
ਉਹ ਉਹਦਾ ਸਲੋ ਦਾ ਗੇਅਰ ਛੋਟਾ ਦਾ ਉਹਦਾ। ਔਰੇ ਪਤਾ ਕਿਆ, ਰੇਸ ਘੱਟ ਕਰਦੀ ਦੀ ਵਿਚਾਲੇ, ਬਸ ਰੇਸ ਘੱਟ ਕਰਦੀ ਦੀ ਹੁੰਦੀ ਪੁੱਤ, ਸਮਝੀ ਦੀ ਇਹ ਗੱਲ। ਨਹੀਂ, ਇਹ ਵੀ ਛੱਡਦਾ, ਗੇਅਰ ਪਾ ਲਾ। ਚੱਲ ਬਈ ਚੱਲ, ਗਿਆ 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 ਗਿਆ।
ਆਹ ਸਹੀ ਕਰਦਾ ਰਿਹਾ।
ਹੁਣ ਘਾਬਰ ਗਿਆ ਥੋੜਾ ਜਿਹਾ ਕਹਿਣਾ। ਚਲੋ ਨਿਕਲ ਗਿਆ, ਸ਼ੁਕਰ ਹੈ ਵੀ ਹੋ ਗਿਆ ਪੱਪੂ ਪਾਸ। ਉਹ ਕਿੱਥੇ ਗਿਆ ਟਰੈਕਟਰ? ਆ ਮਰਵਾ ਦੇਣਾ ਤਾਂ ਉਹਤੇ ਦੁਬਾਰਾ ਫੇਰ ਰਸਤਾ।